ਸਕਦੀ ਆ, ਕਿਸੇ ਤੇ ਵੀ ਕਿਰਪਾ ਹੋ ਸਕਦੀ ਆ, ਪਰ ਉਹ ਕਿਰਪਾ ਲੈਣ ਦੀ ਅਸੀਂ ਚਾਹ ਹੀ ਨਹੀਂ ਆ। ਅਸੀਂ ਤਾਂ ਇਸ ਟਾਈਮ ਤੇ ਕਰਪਸ਼ਨ ਦੇ ਹੱਕ 'ਚ ਖਲੋਤੇ ਆ, ਅਸੀਂ ਤਾਂ ਇਸ ਟਾਈਮ ਤੇ ਫੋਟੋਆਂ ਦੇ ਉੱਤੇ ਰਾਜਨੀਤੀ ਕਰਨ ਤੇ ਖਲੋਤੇ ਆ, ਅਸੀਂ ਤਾਂ ਇਸ ਟਾਈਮ ਤੇ ਲੋਕਾਂ ਦੇ ਨਾਲ ਧੱਕਾ ਕਰਨ ਤੇ ਖਲੋਤੇ ਆ। ਮਤਲਬ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕੋਈ ਛੋਟੀ ਮੋਟੀ ਹਸਤੀ ਨਹੀਂ ਸੀ, ਛੋਟਾ ਮੋਟਾ ਉਹ ਇੱਕ ਹੈ ਨਹੀਂ ਸੀ, ਉਹਦੇ ਨਾਲ ਜਰਨੈਲ ਤੇ ਅਸੀਂ ਉਡਾ ਦਿੱਤਾ ਵੱਡੀਆਂ ਵੱਡੀਆਂ ਗੱਡੀਆਂ ਦੇ ਵਿੱਚ।
ਬਿਲਕੁਲ ਜੀ, ਬਿਲਕੁਲ।
ਸਿੱਖ ਹੈ ਹੀ ਰਾਜਾ ਵਾ। ਅਸੀਂ ਲੋਕਾਂ ਨੂੰ ਅਹਿਸਾਸ ਕਰਾਵਾਂਗੇ ਕਿ ਯਾਰ ਤੁਸੀਂ ਰਾਜੇ ਜੋ, ਮੰਗਤੇ ਨਾ ਬਣੋ।
ਬਿਲਕੁਲ।
ਹੱਕ ਮੰਗਣਾ ਕੋਈ ਗਲਤ ਨਹੀਂਗਾ, ਪਰ ਹੱਕ ਵੀ ਮੰਗੋ, ਔਰ ਹੱਕ ਜਿਹੜਾ ਕਾਨੂੰਨੀ ਤੌਰ ਤੇ ਤੁਹਾਨੂੰ ਮਿਲਣਾ ਨਾ, ਉਹ ਅਗਲੇ ਦੀ ਧੌਣ ਤੇ ਗੋਡਾ ਰੱਖ ਕੇ ਵੀ ਲਓ। ਮੈਂ ਦਾਅਵਾ ਕਰਦਾ ਜੇ ਤਰਨ ਤਾਰਨ ਦੇ ਲੋਕ ਸਾਥ ਦੇ ਦੇਣ, ਅਸੀਂ ਉੱਥੋਂ ਆਜ਼ਾਦ ਉਮੀਦਵਾਰ ਜਿੱਤ ਜਾਂਦੇ ਆ। ਮੈਂ ਸੈਂਟਰ ਦੇ ਗਲ 'ਚ ਹੱਥ ਪਾ ਕੇ ਵੀ ਪੈਸੇ ਲੈ ਕੇ ਆਉਂਗਾ ਤੇ ਪੰਜਾਬ ਸਰਕਾਰ ਦੇ ਹੱਥ 'ਚ ਗਲ 'ਚ ਹੱਥ ਪਾ ਕੇ ਪੈਸੇ ਵੀ ਲੈ ਕੇ ਆਉਂਗਾ, ਕਿਉਂਕਿ ਸਾਡਾ ਇੱਕ ਐਮਐਲਏ ਦਾ ਕਾਨੂੰਨੀ ਅਧਿਕਾਰ ਹੁੰਦਾ ਵਾ ਆਪਣੇ ਹਲਕੇ ਦਾ ਫੰਡ ਲੈ ਕੇ ਆਉਣਾ, ਹਲਕੇ 'ਚ ਕੰਮ ਕਰਾਉਣੇ, ਹਲਕੇ ਦੇ ਅਫਸਰਾਂ ਦੇ ਨਾਲ ਵਧੀਆ ਤਲੀਮੀ ਦੇ ਨਾਲ ਕੰਮ ਕਰਾਉਣੇ। ਮੈਂ ਕਹਿੰਦਾ ਤੁਸੀਂ ਵਧੀਆ ਤਰੀਕੇ ਨਾਲ ਰਾਜਨੀਤੀ ਕਰੋ, ਕੰਨ 'ਚ ਪਾਇਆ ਐਸਐਚਓ, ਕੰਨ 'ਚ ਪਾਇਆ ਐਸਐਸਪੀ, ਕੰਨ 'ਚ ਪਾਇਆ ਡਿਪਟੀ, ਰੜਕੂਗਾ ਨਹੀਂ। ਦੇ ਲੋਕ ਸਾਡੇ ਨਾਲ ਤੁਰ ਕੇ ਦੇਖਣ, ਅਸੀਂ ਗੁਰੂ ਅਰਜਨ ਦੇਵ ਮਹਾਰਾਜ ਦੀ ਨਗਰੀ 'ਚ ਗੁਰੂ ਸਾਹਿਬ ਦਾ ਅਸ਼ੀਰਵਾਦ ਲੈ ਕੇ ਔਰ ਇਹ ਜੰਗ ਲੜਾਂਗੇ। ਜੰਗ ਦੇ ਵਿੱਚ ਫਤਿਹ ਹੁੰਦੀ ਆ, ਕੀ ਹੁੰਦਾ ਵਾ ਉਹ ਤਾਂ ਅਕਾਲ ਪੁਰਖ ਤੈਅ ਕਰੂਗਾ, ਪਰ ਜੰਗ ਵਿੱਚ ਜਦੋਂ ਲੜੀਏ ਫਿਰ ਬਹਾਨੇ ਨਹੀਂ ਬਣਦੇ, ਜੰਗ ਲੜੀ ਜਾਂਦੀ। ਅਸੀਂ ਇਹ ਜਿਹੜੀ ਆ ਜਿਮਨੀ ਚੋਣ ਦੀ ਜੰਗ ਜ਼ਰੂਰ ਲੜਾਂਗੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਗੱਲਾਂ ਕੀਤੀ ਭਾਜੀ, ਧਰਮ ਕੀ ਸਿਖਾਲਦਾ? ਧਰਮ ਸਿਖਾਲਦਾ ਕਿ ਹਰ ਇੱਕ ਦਾ ਭਲਾ ਕਰੋ।
ਹਾਂਜੀ।
ਤੇ ਰਾਜਨੀਤੀ 'ਚ ਮੈਨੂੰ ਦੱਸੋ ਕਿਹਨੇ ਭਲਾ ਕੀਤਾ? ਪੰਜਾਬ ਦਾ ਕਿਸੇ ਨੇ ਭਲਾ ਕੀਤਾ? ਜਦੋਂ ਕੋਈ ਸੱਤਾ ਦੇ ਵਿੱਚ ਤਾਕਤ 'ਚ ਆ ਜਾਂਦਾ ਤੇ ਉਹ ਮਾੜੇ ਦੀ ਧੌਣ ਤੇ ਗੋਡਾ ਰੱਖਦਾ, ਬਦਲਾਖੋਰੀ ਦੀ ਰਾਜਨੀਤੀ ਰੱਖਦਾ। ਮੈਂ ਕਹਿੰਦਾ ਰਾਜਨੀਤੀ ਕਰਨੀ ਆ ਵਿਕਾਸ ਦੀ ਕਰੋ, ਲੋਕਾਂ ਦੇ ਭਲੇ ਦੀ ਕਰੋ, ਲੋਕਾਂ ਦੇ ਬੱਚਿਆਂ ਦੇ ਭਲੇ ਦੀ ਕਰੋ, ਪੰਜਾਬ ਦੇ ਭਲੇ ਦੀ ਕਰੋ। ਰਾਜਨੀਤੀ ਉਹ ਕਰੋ, ਰਾਜਨੀਤੀ ਬਦਲੇ ਦੀ ਰਾਜਨੀਤੀ ਨੂੰ ਤੁਸੀਂ ਧਰਮ ਦੀ ਰਾਜਨੀਤੀ ਵੀ ਨਹੀਂ ਕਹਿ ਸਕਦੇ ਤੇ ਰਾਜਨੀਤੀ ਦੀ ਰਾਜਨੀਤੀ ਵੀ ਨਹੀਂ ਕਹਿ ਸਕਦੇ। ਅਸੀਂ ਇਲੈਕਸ਼ਨ ਤਰਨ ਤਾਰਨ ਦੀ ਇਸ ਤਰੀਕੇ ਨਾਲ ਲੜਨੀ ਆ ਕਿ ਦੱਸ ਦੇਵਾਂਗੇ ਜੇ ਪੰਜਾਬ ਦੇ ਲੋਕ ਸੱਚ ਦੇ ਨਾਲ ਖਲੋਣਗੇ, ਜੇ ਲੋਕ ਸਾਡਾ ਆਜ਼ਾਦ ਤੌਰ ਤੇ ਸਾਥ ਦੇਣਗੇ ਤੇ ਫਿਰ ਕੰਮ ਵੀ ਆਜ਼ਾਦਾਂ ਦੀ ਤਰ੍ਹਾਂ ਹੋਣਗੇ।
ਹਾਂਜੀ,
ਤਰਨ ਤਾਰਨ ਦੇ ਹਲਕੇ 'ਚ ਕਿਸੇ ਨਾਲ ਧੱਕਾ ਨਹੀਂ ਹੋਣ ਦੇਵਾਂਗੇ।
ਹਾਂਜੀ।
ਨਾਲ ਇਹ ਵੀ ਦਾਅਵਾ ਕਰਦੇ ਆ ਕਿ ਇਕੱਲਾ ਜਿੱਤ ਕੇ ਨਹੀਂ ਲੜਾਈ ਲੜੀ ਜਾਂਦੀ। ਜੇ ਤਰਨ ਤਾਰਨ ਦੇ ਲੋਕ ਸਾਡੀਆਂ ਵਿਚਾਰਾਂ ਦੇ ਉੱਤੇ ਕੋਈ ਫੁੱਲ ਚੜ੍ਹਾ ਦਿੰਦੇ ਆ, ਸਾਨੂੰ ਉੱਥੋਂ ਬਹੁਤਾ ਨਹੀਂ ਤਾਂ ਥੋੜ੍ਹਾ ਸਮਰਥਨ ਦੇ ਦਿੰਦੇ ਆ, ਅਸੀਂ ਜਿਹੜੇ ਬੰਦਿਆਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਾਂ ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਕਰਕੇ ਆਪਣਾ ਅੰਗੂਠਾ ਦੱਬਿਆ ਹੋਊਗਾ, ਜੇ ਅਸੀਂ ਜਿੱਤਾਂਗੇ ਤਾਂ ਵੀ ਉਹਨਾਂ ਦੇ ਨਾਲ ਖਲੋਵਾਂਗੇ, ਜੇ ਹਾਰ ਗਏ ਤੇ ਤਾਂ ਵੀ ਖਲੋਵਾਂਗੇ, ਮੈਦਾਨ ਨਹੀਂ ਛੱਡਾਂਗੇ। ਅਸੀਂ ਤਾਂ ਪੂਰੇ ਪੰਜਾਬ ਦੀ ਰਾਖੀ ਕਰਨ ਲਈ ਤੁਰਨਾ ਵਾ ਕਿ ਅਸੀਂ ਸ਼ੇਰੇ ਪੰਜਾਬ ਮਹਾਰਾਜ ਦਾ ਵਿਜ਼ਨ ਲੈ ਕੇ ਚੱਲਣਾ ਵਾ, ਧੱਕਾ ਕਿਸੇ ਨਾਲ ਕਰਨਾ ਨਹੀਂ ਤੇ ਪੰਜਾਬ ਨਾਲ ਧੱਕਾ ਹੋਣ ਨਹੀਂ ਦੇਣਾ।
ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਪ੍ਰੋਗਰਾਮ ਇੱਕ ਖਾਸ ਮੁਲਾਕਾਤ ਲੈ ਕੇ ਅਤੇ ਸਾਡੇ ਨਾਲ ਇਸ ਵਾਰ ਮੌਜੂਦ ਹਨ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁਖੀ ਸਰਦਾਰ ਬੁੱਧ ਸਿੰਘ ਜੀ ਝਾਮਕਾ। ਇਹਨਾਂ ਨਾਲ ਅਸੀਂ ਅੱਜ ਗੱਲਬਾਤ ਕਰਾਂਗੇ ਕੁਝ ਖਾਸ ਮੁੱਦਿਆਂ ਦੇ ਸਬੰਧ ਦੇ ਵਿੱਚ। ਸਤਿ ਸ਼੍ਰੀ ਅਕਾਲ ਝਾਮਕਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਝਾਮਕਾ ਸਾਹਿਬ, ਪਤਾ ਲੱਗਾ ਕਿ ਬਾਈ ਇਲੈਕਸ਼ਨ ਜਿੱਦਾਂ ਕਿ ਬਾਈ ਇਲੈਕਸ਼ਨ ਜਿਮਨੀ ਚੋਣ ਤਰਨ ਤਾਰਨ ਦੀ ਆ ਰਹੀ ਆ।
ਹਾਂਜੀ।
ਵੱਖ-ਵੱਖ ਪਾਰਟੀਆਂ ਵੱਲੋਂ ਉੱਥੇ ਆਪਣੇ ਉਮੀਦਵਾਰ ਉਤਾਰੇ ਗਏ ਨੇ ਤੇ ਪਤਾ ਲੱਗਾ ਕਿ ਤੁਸੀਂ ਵੀ ਆਜ਼ਾਦ ਉਮੀਦਵਾਰ ਵੱਲੋਂ ਚੋਣ ਲੜ ਰਹੇ ਜੇ।
ਬਿਲਕੁਲ ਜੀ ਸੰਧੂ ਸਾਹਿਬ, ਪਹਿਲਾਂ ਤਾਂ ਮੈਂ ਸਾਰੇ ਸਰੋਤਿਆਂ ਨੂੰ ਫਤਿਹ ਪ੍ਰਵਾਨ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਔਰ Wattan Di Mitti NEWS CHANNEL ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਣ ਦਾ ਸਾਡੇ ਨਾਲ ਸਹਿਯੋਗ ਕੀਤਾ।
Thank you ਜੀ।
ਜਿਹੜੀ ਤਰਨ ਤਾਰਨ ਦੀ ਬਾਈ ਇਲੈਕਸ਼ਨ ਹੋਣੀ ਆ, ਪਹਿਲਾਂ ਤਾਂ ਬਾਈ ਇਲੈਕਸ਼ਨ ਦੇ ਨਾਲ ਸਾਡੇ ਪੰਜਾਬ ਦਾ ਹੀ ਨੁਕਸਾਨ ਹੁੰਦਾ ਵਾ ਤੇ ਇੱਕ ਕੁਦਰਤੀ ਭਾਣਾ ਵਾਪਰ ਗਿਆ।
ਹਾਂਜੀ।
ਡਾਕਟਰ ਸੋਹਲ ਸਾਹਿਬ ਜਿਹੜੇ ਸੀ ਉਹ ਦੁਨੀਆ ਤੋਂ ਅਲਵਿਦਾ ਕਹਿ ਗਏ ਔਰ ਹਲਕੇ ਨੂੰ ਵੀ ਘਾਟਾ ਪਿਆ, ਪਾਰਟੀ ਨੂੰ ਵੀ ਘਾਟਾ ਪਿਆ ਤੇ ਜਿਨ੍ਹਾਂ ਨੇ ਜਿਤਾਇਆ ਸੀ ਉਹਨਾਂ ਨੂੰ ਵੀ ਘਾਟਾ ਪਿਆ।
ਹਾਂਜੀ। ਬਿਲਕੁਲ ਜੀ।
ਔਰ ਇੱਕ ਰਾਜਨੀਤਿਕ ਪ੍ਰਕਿਰਿਆ, ਇੱਕ ਕੰਸੈਪਟ ਹੁੰਦਾ ਵਾ ਕਿ ਜਿਹਦੇ ਵਿੱਚ ਜੇ ਕੋਈ ਕੈਂਡੀਡੇਟ ਅਸਤੀਫਾ ਦੇ ਜਾਂਦਾ ਵਾ, ਚਾਹੇ ਉਹ ਕਿਤੇ ਅਚਨਚੇਤ ਜਿਵੇਂ ਸੋਹਲ ਸਾਹਿਬ ਉਹਨਾਂ ਦੀ ਮੌਤ ਹੋ ਗਈ ਆ, ਫਿਰ ਇਹ ਜਿਹੜੀ ਜਿਮਨੀ ਚੋਣ ਹੈ 6 ਮਹੀਨੇ ਦਾ ਪ੍ਰਕਿਰਿਆ ਦੇ ਵਿੱਚ ਹੋਣੀ ਹੁੰਦੀ ਆ।
ਹਾਂਜੀ।
ਔਰ ਜਦੋਂ ਵੀ ਕੋਈ ਜਿਮਨੀ ਚੋਣ ਹੁੰਦੀ ਆ, ਚਾਹੇ ਕੋਈ ਵੀ ਚੋਣ ਹੁੰਦੀ ਆ, ਉਹਦੇ ਨਾਲ ਪੰਜਾਬ ਦੇ ਉੱਤੇ ਇੱਕ ਬੋਝ ਪੈਂਦਾ।
ਬਿਲਕੁਲ ਜੀ।
ਪਹਿਲਾਂ ਤਾਂ ਮੈਂ ਤੁਹਾਨੂੰ ਵਿਸਤਾਰ 'ਚ ਦੱਸ ਦੇਣਾ ਚਾਹੁੰਦਾ ਹਾਂ ਕਿ ਜਿਮਨੀ ਚੋਣ ਜਿਹੜੀ ਆ ਉਹ ਪੰਜਾਬ ਲਈ ਕੋਈ ਬੈਨੀਫਿਟ ਨਹੀਂ ਲੈ ਕੇ ਆਉਂਦੀ, ਬਲਕਿ ਪੰਜਾਬ ਦਾ ਖਜ਼ਾਨੇ ਦਾ ਉਲਟਾ ਨੁਕਸਾਨ ਔਰ ਸਿਆਸਤਦਾਨਾਂ ਨੇ ਤਾਂ ਸਿਆਸਤ ਹੀ ਕਰਨੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ ਜੀ।
ਅਸੀਂ ਤੇ ਕਹਿੰਦੇ ਹਾਂ ਕਿ ਇਹ ਜਿਹੜੀ ਘਟਨਾ ਕੋਈ ਇੱਦਾਂ ਦੀ ਵਾਪਰ ਜਾਂਦੀ ਆ, ਦੁੱਖ ਵਾਲੀ ਹੁੰਦੀ ਆ, ਪਰ ਅਸੀਂ ਜਿੱਥੇ ਰਾਜਨੀਤਿਕ ਪ੍ਰਕਿਰਿਆ ਉਹਨੂੰ ਵੀ ਨਹੀਂ ਛੱਡ ਸਕਦੇ।
ਹਾਂਜੀ।
ਜਿਮਨੀ ਚੋਣ ਹੋਣੀ ਵੀ ਜ਼ਰੂਰੀ ਹੈ
ਬਿਲਕੁਲ।
ਤੇ ਇਸ ਕਰਕੇ ਉਹ ਜਿਮਨੀ ਚੋਣ ਦੇ ਵਿੱਚ ਅਸੀਂ ਸੋਚਿਆ ਕਿ ਪੰਜਾਬ ਦੀ ਕੋਈ ਗੱਲ ਹੱਕ ਤੇ ਸੱਚ ਦੀ ਕੀਤੀ ਜਾਵੇ, ਕਿਉਂਕਿ ਰਾਜਨੀਤੀ ਲੰਮੇ ਸਮੇਂ ਤੋਂ ਲੋਕ ਕਰਦੇ ਆਉਂਦੇ ਆ, ਲੀਡਰ ਵੀ ਕਰਦੇ ਆਉਂਦੇ ਆ, ਪਿੰਡਾਂ ਦੇ ਸਰਪੰਚ, ਪੈਂਚ, ਮੋਹਤਬਾਰ ਵੀ ਕਰਦੇ ਆ, ਪਰ ਅਸੀਂ ਇਸ ਤਰਨ ਤਾਰਨ ਦੀ ਜਿਹੜੀ ਚੋਣ ਆ, ਜਿਹੜੀ ਇੱਕ ਮਾਝੇ ਦੀ ਆ ਔਰ ਇੱਕ ਪੰਥਕ ਹਲਕਾ ਵਾ, ਤੇ ਉਸ ਪੰਥਕ ਹਲਕੇ ਦੇ ਵਿੱਚ ਸਾਡੀ ਸੋਚ ਆ ਕਿ ਅਸੀਂ ਇਲੈਕਸ਼ਨ ਲੜਨ ਨਹੀਂ ਆਉਣਾ,
ਹਾਂਜੀ। ਹਾਂਜੀ। ਬਿਲਕੁਲ ਜੀ।
ਹਾਂਜੀ।
ਇਲੈਕਸ਼ਨ ਲੜਨ ਦੀ ਜਾਂਚ ਦੱਸਣ ਆਉਣਾ ਵੀ ਇਲੈਕਸ਼ਨ ਕਹਿੰਦੇ ਕਿਹਨੂੰ।
ਬਿਲਕੁਲ ਜੀ, ਬਿਲਕੁਲ।
ਲੋਕਾਂ ਨੂੰ ਵੀ ਪ੍ਰੇਰਨਾ ਵਾ, ਨੌਜਵਾਨ ਪੀੜ੍ਹੀ ਨੂੰ ਵੀ ਪ੍ਰੇਰਨਾ ਵਾ। ਸਾਡਾ ਇਲੈਕਸ਼ਨ ਲੜਨ ਵਾਲਾ ਇੰਨਾ ਵੱਡਾ ਹੋ ਸਕਦਾ ਵਿਜ਼ਨ ਨਹੀਂ ਹੋ ਸਕਦਾ, ਲੇਕਿਨ ਪ੍ਰਚਾਰ ਪ੍ਰਸਾਰ ਦਾ ਸਾਡਾ ਬਹੁਤ ਵੱਡਾ ਵਿਜ਼ਨ ਹੋਊਗਾ। ਅਸੀਂ ਸਿਆਸਤਦਾਨਾਂ ਤੋਂ ਸੁਚੇਤ ਕਿਵੇਂ ਰਹਿਣਾ ਵਾ, ਸਾਡਾ ਜਿਹੜਾ ਮੇਨ ਮੋਟੋ ਆ ਕਿ ਲੋਕਾਂ ਨੂੰ ਰਾਜਨੀਤੀ ਦੱਸਣੀ ਆ ਕਿ ਰਾਜਨੀਤੀ ਵੀਰੋ ਤੇ ਭਰਾਵੋ ਆਹ ਹੁੰਦੀ ਆ, ਤੇ ਅਸੀਂ ਝੂਠੀ ਰਾਜਨੀਤੀ ਦੇ ਵਿੱਚ ਗੁੰਮਰਾਹ ਹੋ ਕੇ ਤੇ ਆਪਣਾ ਸਾਰਾ ਜਿਹੜਾ ਵਾ ਦਾਅ ਤੇ ਲਾ ਦਿੰਦੇ।
ਬਿਲਕੁਲ ਜੀ। ਝਾਮਕਾ ਸਾਹਿਬ, ਜਿਸ ਤਰ੍ਹਾਂ ਹੁਣ ਤੁਸੀਂ ਜਿਮਨੀ ਚੋਣ ਦੀ ਗੱਲ ਕੀਤੀ ਆ, ਬਾਈ ਇਲੈਕਸ਼ਨ ਲੜੋਗੇ ਤੁਸੀਂ, ਆਜ਼ਾਦ ਉਮੀਦਵਾਰ ਵੱਲੋਂ ਲੜੋਗੇ ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਪੰਥਕ ਅਕਾਲੀ ਵੱਲੋਂ ਲੜੋਗੇ, ਤੁਹਾਡੇ ਸਾਹਮਣੇ ਮੁਕਾਬਲੇ ਵਿੱਚ ਬੜੇ ਬੜੇ ਮਹਾਰਥੀ ਆਉਣਗੇ, ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਵੀ, ਅਕਾਲੀ ਦਲ ਵੀ ਹੋ ਗਿਆ, ਕਾਂਗਰਸ ਪਾਰਟੀ ਵੀ ਹੋ ਗਈ, ਹੈ ਨਾ? ਤੇ ਇਹਦੇ ਮੁਕਾਬਲੇ ਤੇ ਆਪਣਾ ਕੀ ਸਥਿਤੀ ਰਹੂਗੀ ਤੁਹਾਡੀ ਜੀ?
ਵੇਖੋ ਜੀ, ਜੰਗ ਇੱਕ ਮੈਦਾਨ ਹੁੰਦਾ ਵਾ।
ਹਾਂਜੀ।
ਜਰਨੈਲ ਵੱਡਾ ਹੋਵੇ ਛੋਟਾ ਹੋਵੇ, ਉੱਥੇ ਜੰਗ ਲੜਨਾ ਹੀ ਮਕਸਦ ਹੁੰਦਾ ਵਾ। ਜਿੱਤ ਕਿਹਦੀ ਝੋਲੀ ਪੈਣੀ ਆ ਇਹ ਤਾਂ ਅਕਾਲ ਪੁਰਖ ਪਰਮੇਸ਼ਰ ਜਾਣਦਾ, ਲੇਕਿਨ ਯੋਧਾ ਉਹ ਹੁੰਦਾ ਜਿਹੜਾ ਜੰਗ ਦੇ ਵਿੱਚ ਲੜਦਾ।
ਹਾਂਜੀ।
ਅਸੀਂ ਸਿਆਸੀ ਜੰਗ ਜ਼ਰੂਰ ਲੜਾਂਗੇ, ਭਾਵੇਂ ਵੱਡੇ ਵੱਡੇ ਮਹਾਰਥੀ ਆ ਤੇ ਭਾਵੇਂ ਕਰੋੜਾਂਪਤੀ ਆ।
ਠੀਕ ਹੈ ਜੀ।
ਗੱਲ ਅਸਤਰ ਤੇ ਸ਼ਸਤਰ ਦੀ ਹੁੰਦੀ ਆ। ਅਸੀਂ ਵੀ ਆਪਣੀ ਜ਼ਿੰਦਗੀ ਨੂੰ ਰਾਜਨੀਤੀ ਦੇ ਵਿੱਚ ਟਾਈਮ ਦਿੱਤਾ ਵਾ। ਸ਼ਾਇਦ ਜਿਹੜੇ ਸ਼ਸਤਰ ਸਾਡੇ ਕੋਲ ਆ, ਜਿਹੜੀਆਂ ਸਾਡੀਆਂ ਬ੍ਰਹਮ ਅਸਤਰ ਜਿਹਨੂੰ ਕਹਿ ਦਈਏ ਕਿ ਸਾਡੀ ਬੋਲ ਬਾਣੀ, ਜਿਹੜੇ ਸਾਡੇ ਵਿਜ਼ਨ ਪ੍ਰਵੀਜ਼ਨ, ਜਿਹੜਾ ਸਾਡਾ ਇੱਕ ਲੋਕਾਂ ਨੂੰ ਪ੍ਰੇਰਨ ਦਾ ਤਰੀਕਾ ਹੋ ਸਕਦਾ ਉਹਨਾਂ ਮਹਾਰਥੀਆਂ ਨਾਲੋਂ ਜ਼ਿਆਦਾ ਵਧੀਆ ਹੋ ਜਾਵੇ। ਔਰ ਇਹ ਜਿਹੜੀ ਚੋਣ ਆ, ਇਸ ਚੋਣ ਦੇ ਵਿੱਚ ਅਸੀਂ ਇੱਕ ਗੱਲ ਸਾਬਤ ਕਰ ਦੇਵਾਂਗੇ ਕਿ ਸਿਆਸਤ ਕਹਿੰਦੇ ਕਿਹਨੂੰ।
ਬਿਲਕੁਲ ਜੀ। ਬਿਲਕੁਲ ਜੀ। ਝਾਮਕਾ ਸਾਹਿਬ, ਕਈ ਲੋਕਾਂ ਦਾ ਕਹਿਣਾ ਹੁੰਦਾ ਕਿ ਅਸੀਂ ਪੰਥਕ ਆ ਜੀ, ਅਸੀਂ ਅਕਾਲੀ ਦਲ ਦੇ ਬੜੇ ਟਕਸਾਲੀ ਸਿੰਘ ਆ, ਅਸੀਂ ਅਕਾਲੀ ਦਲ ਨੂੰ ਵੋਟ ਪਾਉਣੀ ਆ, ਅਸੀਂ ਕਾਂਗਰਸੀ ਆ, ਕਾਂਗਰਸੀ ਨੂੰ ਵੋਟ ਪਾਉਣੀ ਆ, ਤੇ ਅਸੀਂ ਆਮ ਆਦਮੀ ਪਾਰਟੀ ਤੇ ਆਮ ਆਦਮੀ ਪਾਰਟੀ ਨੂੰ ਵੋਟ ਪਾਉਣੀ ਆ। ਕੀ ਤੁਸੀਂ ਆਜ਼ਾਦ ਉਮੀਦਵਾਰ ਵੱਲੋਂ ਚੋਣ ਲੜ ਰਹੇ ਜੇ, ਕੀ ਇਹ ਤੁਹਾਡੀ ਪਕੜ ਕਿੰਨੀ ਕੁ ਰਹੂਗੀ ਉਹਨਾਂ ਦੇ ਵਿੱਚ?
ਸੰਧੂ ਸਾਹਿਬ, ਜਿਹੜੀ ਗੱਲ ਤੁਸੀਂ ਅਕਾਲੀਆਂ ਦੀ, ਕਾਂਗਰਸੀਆਂ ਦੀ, ਝਾੜੂ ਵਾਲਿਆਂ ਦੀ, ਚਾਹੇ ਪੰਥਕ ਸ਼ਖਸੀਅਤਾਂ ਦੀ ਕੀਤੀ ਆ, ਅੱਜ ਸਭ ਤੋਂ ਵੱਡਾ ਸਮੱਸਿਆ ਪੰਜਾਬ ਤੇ ਇਹ ਬਣੀ ਹੋਈ ਆ ਕਿ ਅਸੀਂ ਪੰਥਕ ਵੀ ਆ, ਅਸੀਂ ਕਾਂਗਰਸੀ ਵੀ ਆ, ਅਸੀਂ ਅਕਾਲੀ ਵੀ ਆ, ਅਸੀਂ ਟਕਸਾਲੀ ਵੀ ਆ, ਪਰ ਪੰਜਾਬ ਦਾ ਭਲਾ ਕਿਹੜੇ ਬੰਦੇ ਨੇ ਕੀਤਾ ਉਹ ਕਿਸੇ ਕੋਲੋਂ ਕੋਈ ਜਵਾਬ ਨਹੀਂ ਹੈਗਾ।
ਹਾਂਜੀ। ਹੂੰ। ਹੂੰ।
ਅਸੀਂ ਇਲੈਕਸ਼ਨ ਤਰਨ ਤਾਰਨ ਦੀ ਇਸ ਤਰੀਕੇ ਨਾਲ ਲੜਨੀ ਆ ਕਿ ਦੱਸ ਦੇਵਾਂਗੇ ਜੇ ਪੰਜਾਬ ਦੇ ਲੋਕ ਸੱਚ ਦੇ ਨਾਲ ਖਲੋਣਗੇ, ਜੇ ਲੋਕ ਸਾਡਾ ਆਜ਼ਾਦ ਤੌਰ ਤੇ ਸਾਥ ਦੇਣਗੇ ਤੇ ਫਿਰ ਕੰਮ ਵੀ ਆਜ਼ਾਦਾਂ ਦੀ ਤਰ੍ਹਾਂ ਹੋਣਗੇ।
ਹਾਂਜੀ।
ਤਰਨ ਤਾਰਨ ਦੇ ਹਲਕੇ 'ਚ ਕਿਸੇ ਨਾਲ ਧੱਕਾ ਨਹੀਂ ਹੋਣ ਦੇਵਾਂਗੇ।
ਹਾਂਜੀ।
ਨਾਲ ਇਹ ਵੀ ਦਾਅਵਾ ਕਰਦੇ ਆ ਕਿ ਇਕੱਲਾ ਜਿੱਤ ਕੇ ਨਹੀਂ ਲੜਾਈ ਲੜੀ ਜਾਂਦੀ। ਜੇ ਤਰਨ ਤਾਰਨ ਦੇ ਲੋਕ ਸਾਡੀਆਂ ਵਿਚਾਰਾਂ ਦੇ ਉੱਤੇ ਕੋਈ ਫੁੱਲ ਚੜ੍ਹਾ ਦਿੰਦੇ ਆ, ਸਾਨੂੰ ਉੱਥੋਂ ਬਹੁਤਾ ਨਹੀਂ ਤਾਂ ਥੋੜ੍ਹਾ ਸਮਰਥਨ ਦੇ ਦਿੰਦੇ ਆ। ਅਸੀਂ ਜਿਹੜੇ ਬੰਦਿਆਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਾਂ ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਕਰਕੇ ਆਪਣਾ ਅੰਗੂਠਾ ਦੱਬਿਆ ਹੋਊਗਾ, ਜੇ ਅਸੀਂ ਜਿੱਤਾਂਗੇ ਤਾਂ ਵੀ ਉਹਨਾਂ ਦੇ ਨਾਲ ਖਲੋਵਾਂਗੇ, ਜੇ ਹਾਰ ਗਏ ਤੇ ਤਾਂ ਵੀ ਖਲੋਵਾਂਗੇ, ਮੈਦਾਨ ਨਹੀਂ ਛੱਡਾਂਗੇ। ਅਸੀਂ ਤਾਂ ਪੂਰੇ ਪੰਜਾਬ ਦੀ ਰਾਖੀ ਕਰਨ ਲਈ ਤੁਰਨਾ ਵਾ ਕਿ ਅਸੀਂ ਸ਼ੇਰੇ ਪੰਜਾਬ ਮਹਾਰਾਜ ਦਾ ਵਿਜ਼ਨ ਲੈ ਕੇ ਚੱਲਣਾ ਵਾ, ਧੱਕਾ ਕਿਸੇ ਨਾਲ ਕਰਨਾ ਨਹੀਂ ਤੇ ਪੰਜਾਬ ਨਾਲ ਧੱਕਾ ਹੋਣ ਨਹੀਂ ਦੇਣਾ। ਔਰ ਗੱਲ ਕਰਨੀ ਆ ਕਾਨੂੰਨ ਦੇ ਦਾਇਰੇ 'ਚ ਰਹਿ ਕੇ, ਗੱਲ ਕਰਨੀ ਆ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ। ਔਰ ਜਿਹੜਾ ਕਾਨੂੰਨ ਸੰਵਿਧਾਨ ਆ, ਉਹ ਇੱਕ ਅਲੱਗ ਮਨੋਰਥ ਆ, ਧਰਮ ਇੱਕ ਅਲੱਗ ਮਨੋਰਥ ਆ। ਅਸੀਂ ਉੱਥੇ ਇਹ ਵੀ ਗੱਲ ਜ਼ਰੂਰ ਸ਼ੇਅਰ ਕਰਾਂਗੇ ਕਿ ਅਸੀਂ ਧਰਮ ਜਿਹੜਾ ਵਾ, ਉਹ ਹਮੇਸ਼ਾ ਹੀ ਉਹਦੀ ਪਦਵੀ ਬਹੁਤ ਉੱਚੀ ਆ। ਹਾਂਜੀ। ਰਾਜਨੀਤੀ ਇੱਕ ਛੋਟੀ ਜਿਹੀ ਪਦਵੀ ਆ, ਧਰਮ ਦੇ ਸਾਹਮਣੇ ਨੀਵੀਂ ਆ। ਅਸੀਂ ਧਰਮ ਦਾ ਤਾਰੋਪੇਟ ਜਿਹੜਾ ਸਾਡੇ ਰਾਜਨੀਤਿਕ ਕਰਦੇ ਆ ਨਾ, ਉਸ ਚੀਜ਼ ਤੋਂ ਵੀ ਲੋਕਾਂ ਨੂੰ ਜਾਗਰੂਕ ਕਰਾਂਗੇ, ਸੁਚੇਤ ਕਰਾਂਗੇ। ਜਿਵੇਂ ਕਿ ਤੁਸੀਂ ਦੇਖੋ, ਬੇਅਦਬੀਆਂ ਪੰਥ ਸਰਕਾਰ ਦੇ ਟਾਈਮ ਤੇ ਹੋਈਆਂ, ਉਹਦੇ ਤੋਂ ਬਾਅਦ ਰਿਪੀਟ ਕਾਂਗਰਸ ਵੀ ਆਈ, ਉਹਨਾਂ ਨੇ ਵੀ ਗੁਟਕਾ ਫੜ ਕੇ ਨਸ਼ੇ ਦੀ ਕਈ ਗੱਲਾਂ ਕੀਤੀ। ਭਾਜੀ, ਧਰਮ ਕੀ ਸਿਖਾਲਦਾ? ਧਰਮ ਸਿਖਾਲਦਾ ਕਿ ਹਰ ਇੱਕ ਦਾ ਭਲਾ ਕਰੋ। ਹਾਂਜੀ। ਤੇ ਰਾਜਨੀਤੀ 'ਚ ਮੈਨੂੰ ਦੱਸੋ ਕਿਹਨੇ ਭਲਾ ਕੀਤਾ? ਪੰਜਾਬ ਦਾ ਕਿਸੇ ਨੇ ਭਲਾ ਕੀਤਾ? ਜਦੋਂ ਕੋਈ ਸੱਤਾ ਦੇ ਵਿੱਚ ਤਾਕਤ 'ਚ ਆ ਜਾਂਦਾ ਤੇ ਉਹ ਮਾੜੇ ਦੀ ਧੌਣ ਤੇ ਗੋਡਾ ਰੱਖਦਾ, ਬਦਲਾਖੋਰੀ ਦੀ ਰਾਜਨੀਤੀ ਰੱਖਦਾ। ਮੈਂ ਕਹਿੰਦਾ ਰਾਜਨੀਤੀ ਕਰਨੀ ਆ ਵਿਕਾਸ ਦੀ ਕਰੋ, ਲੋਕਾਂ ਦੇ ਭਲੇ ਦੀ ਕਰੋ, ਲੋਕਾਂ ਦੇ ਬੱਚਿਆਂ ਦੇ ਭਲੇ ਦੀ ਕਰੋ, ਪੰਜਾਬ ਦੇ ਭਲੇ ਦੀ ਕਰੋ। ਰਾਜਨੀਤੀ ਉਹ ਕਰੋ, ਰਾਜਨੀਤੀ ਬਦਲੇ ਦੀ ਰਾਜਨੀਤੀ ਨੂੰ ਤੁਸੀਂ ਧਰਮ ਦੀ ਰਾਜਨੀਤੀ ਵੀ ਨਹੀਂ ਕਹਿ ਸਕਦੇ ਤੇ ਰਾਜਨੀਤੀ ਦੀ ਰਾਜਨੀਤੀ ਵੀ ਨਹੀਂ ਕਹਿ ਸਕਦੇ।
ਬਿਲਕੁਲ ਜੀ ਝਾਮਕਾ ਸਾਹਿਬ, ਮੰਨ ਲਓ ਵਾਹਿਗੁਰੂ ਸੱਚੇ ਪਾਤਸ਼ਾਹ, ਜਿਸ ਤਰ੍ਹਾਂ ਤੁਸੀਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਨਾਂ ਲੈ ਕੇ ਇੱਕ ਚੋਣ ਲੜ ਰਹੇ ਜੇ, ਤੁਹਾਡੀ ਜਿੱਤ ਪ੍ਰਾਪਤ ਹੋ ਜਾਂਦੀ ਆ, ਕੀ ਤੁਸੀਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵਾਂਗੂ ਰਾਜ ਦੇ ਸਕੋਗੇ ਹਲਕਾ ਤਰਨਤਾਰਨ ਦੇ ਵਾਸੀਆਂ ਨੂੰ?
ਸੰਧੂ ਸਾਹਿਬ, ਸੱਚਾਈ ਇਹ ਹੁੰਦੀ ਆ ਕਿ ਗੁਰਬਾਣੀ ਦਾ ਕਥਨ ਆ, ਭਾਈ ਗੁਰਦਾਸ ਜੀ ਨੇ ਇੱਕ ਵਾਕ ਬੋਲਿਆ ਸੀ, ਨੇਕੀ, ਧਰਮ, ਸੱਚਾਈ ਜੋ ਡਟ ਕੇ ਰਹਿੰਦੇ ਨੇ, ਮਰਿਆਂ ਤੋਂ ਵੀ ਮਗਰੋਂ ਲੋਕੀ ਚੰਗਾ ਕਹਿੰਦੇ ਨੇ। ਅਸੀਂ ਸਿੱਖ ਰਾਜ ਦੀ ਰੀਸ ਨਹੀਂ ਕਰਾਂਗੇ। ਸਿੱਖ ਰਾਜ ਦੇ ਪਾਏ ਪੂਰਨਿਆਂ ਤੇ ਚੱਲਣ ਦੀ ਸਾਡੀ ਕੋਸ਼ਿਸ਼ ਰਹੂਗੀ। ਕੋਸ਼ਿਸ਼ ਇਹ ਰਹੂਗੀ ਕਿ ਇੱਕ ਵਾਰੀ ਸਿੱਖ ਰਾਜ ਦੀ ਝਲਕ ਲਿਆਉਣ ਦੀ ਸਾਡੀ ਜਿਹੜੀ ਸੋਚ ਆ ਨਾ, ਉਹ ਸੋਚ ਨੂੰ ਬੂਰ ਤਾਂ ਪੈਣਾ ਵਾ ਕਿ ਲੋਕ ਸਾਡਾ ਸਾਥ ਦੇਣਗੇ। ਜਿਹੜੇ ਧਰਮੀ ਬੰਦੇ ਆ, ਉਹ ਇਸ ਗੱਲ ਤੇ ਪਹਿਰਾ ਦੇਣਗੇ ਕਿ ਅਸੀਂ ਸੱਚ ਦੇ ਨਾਲ ਖਲੋਣਾ, ਝੂਠ ਦੇ ਨਾਲ ਨਹੀਂ ਖਲੋਣਾ। ਅਸੀਂ ਸਿੱਖ ਰਾਜ ਅੱਜ ਵੀ ਸਾਡਾ ਹੈਗਾ ਵਾ, ਗਾਂਹ ਵੀ ਰਹਿਣਾ ਵਾ, ਸਿੱਖ ਰਾਜ ਖਤਮ ਨਹੀਂ ਹੋਇਆ। ਲੇਕਿਨ ਸਿੱਖ ਰਾਜ ਨੂੰ ਸਿਰਫ ਪ੍ਰਫੁੱਲਤ ਕਰਨ ਦੀ ਲੋੜ ਆ, ਸਾਨੂੰ ਜਾਗਣ ਦੀ ਲੋੜ ਆ। ਸਿੱਖ ਰਾਜ ਤੇ ਅਸੀਂ ਅੜਾ ਦਿੱਤਾ ਇਹਨਾਂ ਦਸਤਾਰਾਂ ਦੇ ਵਿੱਚ, ਸਿੱਖ ਰਾਜ ਤੇ ਅੜਾ ਦਿੱਤਾ ਵੱਡੀਆਂ ਵੱਡੀਆਂ ਤਲਵਾਰਾਂ ਦੇ ਵਿੱਚ, ਸਿੱਖ ਰਾਜ ਤੇ ਅਸੀਂ ਅੜਾ ਦਿੱਤਾ ਵੱਡੀਆਂ ਵੱਡੀਆਂ ਗੱਡੀਆਂ ਦੇ ਵਿੱਚ।
ਬਿਲਕੁਲ ਜੀ, ਬਿਲਕੁਲ।
ਸਿੱਖ ਹੈ ਹੀ ਰਾਜਾ ਵਾ।
ਅਸੀਂ ਲੋਕਾਂ ਨੂੰ ਅਹਿਸਾਸ ਕਰਾਵਾਂਗੇ ਕਿ ਯਾਰ ਤੁਸੀਂ ਰਾਜੇ ਜੋ, ਮੰਗਤੇ ਨਾ ਬਣੋ।
ਬਿਲਕੁਲ।
ਹੱਕ ਮੰਗਣਾ ਕੋਈ ਗਲਤ ਨਹੀਂਗਾ, ਪਰ ਹੱਕ ਵੀ ਮੰਗੋ ਔਰ ਹੱਕ ਜਿਹੜਾ ਕਾਨੂੰਨੀ ਤੌਰ ਤੇ ਤੁਹਾਨੂੰ ਮਿਲਣਾ ਨਾ, ਉਹ ਅਗਲੇ ਦੀ ਧੌਣ ਤੇ ਗੋਡਾ ਰੱਖ ਕੇ ਵੀ ਲਓ। ਮੈਂ ਦਾਅਵਾ ਕਰਦਾ, ਜੇ ਤਰਨ ਤਾਰਨ ਦੇ ਲੋਕ ਸਾਥ ਦੇ ਦੇਣ, ਅਸੀਂ ਉੱਥੋਂ ਆਜ਼ਾਦ ਉਮੀਦਵਾਰ ਜਿੱਤ ਜਾਂਦੇ ਆ। ਮੈਂ ਸੈਂਟਰ ਦੇ ਗਲ 'ਚ ਹੱਥ ਪਾ ਕੇ ਵੀ ਪੈਸੇ ਲੈ ਕੇ ਆਉਂਗਾ ਤੇ ਪੰਜਾਬ ਸਰਕਾਰ ਦੇ ਹੱਥ 'ਚ ਗਲ 'ਚ ਹੱਥ ਪਾ ਕੇ ਪੈਸੇ ਵੀ ਲੈ ਕੇ ਆਉਂਗਾ, ਕਿਉਂਕਿ ਸਾਡਾ ਇੱਕ ਐਮਐਲਏ ਦਾ ਕਾਨੂੰਨੀ ਅਧਿਕਾਰ ਹੁੰਦਾ ਵਾ ਆਪਣੇ ਹਲਕੇ ਦਾ ਫੰਡ ਲੈ ਕੇ ਆਉਣਾ, ਹਲਕੇ 'ਚ ਕੰਮ ਕਰਾਉਣੇ, ਹਲਕੇ ਦੇ ਅਫਸਰਾਂ ਦੇ ਨਾਲ ਵਧੀਆ ਤਲੀਮੀ ਦੇ ਨਾਲ ਕੰਮ ਕਰਾਉਣੇ। ਮੈਂ ਕਹਿੰਦਾ ਤੁਸੀਂ ਵਧੀਆ ਤਰੀਕੇ ਨਾਲ ਰਾਜਨੀਤੀ ਕਰੋ, ਕੰਨ 'ਚ ਪਾਇਆ ਐਸਐਚਓ, ਕੰਨ 'ਚ ਪਾਇਆ ਐਸਐਸਪੀ, ਕੰਨ 'ਚ ਪਾਇਆ ਡਿਪਟੀ, ਰੜਕੂਗਾ ਨਹੀਂ।
ਬਿਲਕੁਲ ਜੀ ਝਾਮਕਾ ਸਾਹਿਬ।
ਜਦੋਂ ਤੁਸੀਂ ਅਫਸਰਾਂ ਨੂੰ ਸ਼ਹਿ ਦੇ ਦਿੰਦੇ ਜੋ ਕਿ ਭਾਈ ਤੁਸੀਂ ਜੋ ਮਰਜ਼ੀ ਕਰੋ, ਮੈਨੂੰ ਆਹ ਆਉਣਾ ਚਾਹੀਦਾ, ਫਿਰ ਉਦੋਂ ਸਿੱਖ ਰਾਜ ਵੀ ਖਤਮ ਹੋ ਜਾਂਦਾ, ਉਦੋਂ ਇਨਸਾਨੀਅਤ ਵੀ ਖਤਮ ਹੋ ਜਾਂਦੀ ਆ, ਉਦੋਂ ਇਮਾਨਦਾਰੀ ਵੀ ਖਤਮ ਹੋ ਜਾਂਦੀ ਆ।
ਬਿਲਕੁਲ ਜੀ ਝਾਮਕਾ ਸਾਹਿਬ, ਮੈਂ ਥੋੜ੍ਹੀ ਜਿਹੀ ਉਲਟ ਲੈ ਕੇ ਚੱਲ ਰਿਹਾ ਗੱਲ, ਤੁਹਾਡੇ ਨਾਲ ਗੱਲ ਕਰ ਰਿਹਾ। ਕੈਪਟਨ ਸਰਕਾਰ ਆਈ, ਕਾਂਗਰਸ ਸਰਕਾਰ ਆਈ, ਅਕਾਲੀ ਸਰਕਾਰ ਆਈ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਕਿਸੇ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਨਹੀਂ ਕੀਤੀ। ਹੁਣ ਤੁਹਾਡੇ ਦਿਮਾਗ ਵਿੱਚ ਇੱਕ ਜਜ਼ਬਾ ਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਅੱਗੇ ਲੈ ਕੇ ਤੁਰਨ ਦਾ, ਕੀ ਕਿਸੇ ਸਰਕਾਰ ਨੇ ਉਹ ਸ਼ੇਰੇ ਪੰਜਾਬ ਦਾ ਰਾਜ ਦੇਣ ਦੀ ਕੋਸ਼ਿਸ਼ ਨਹੀਂ ਕੀਤੀ? ਜਦ ਕਿ ਆਮ ਆਦਮੀ ਪਾਰਟੀ ਨੇ ਵੀ ਵਿਤਕਰਾ ਕੀਤਾ ਉਹਦੇ ਨਾਲ। ਉਹ ਇਹ ਵਿਤਕਰਾ ਕੀਤਾ ਵੀ ਹਰ ਦਫ਼ਤਰ, ਸਰਕਾਰੀ ਦਫ਼ਤਰ ਦੇ ਵਿੱਚ ਦੋ ਫੋਟੋਆਂ ਲਗਾਈਆਂ ਗਈਆਂ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਕਿਉਂ ਨਹੀਂ ਲਾਈ ਗਈ? ਉਹ ਇਸ ਕਰਕੇ ਨਹੀਂ ਲਾਈ ਗਈ ਕਿ ਅਸੀਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਨਹੀਂ ਦੇ ਸਕਣਾ।
ਬਿਲਕੁਲ ਜੀ, ਜਿਹੜਾ ਤੁਸੀਂ ਸਵਾਲ ਕੀਤਾ ਨਾ, ਅਸਲ ਵਿੱਚ ਸੰਧੂ ਸਾਹਿਬ, ਜਿਹੜੀਆਂ ਫੋਟੋਆਂ ਨਾ, ਉਹ ਲਵਾਉਣ ਦੇ ਨਾਲ ਸਾਡੀ ਜਿਹੜੀ ਆ ਭਾਵਨਾ ਨਹੀਂ ਬਣਦੀ।
ਹਾਂਜੀ,
ਹੁਣ ਬਾਬਾ ਸਾਹਿਬ ਅੰਬੇਦਕਰ ਭੀਮ ਰਾਓ ਨੇ ਤਾਂ ਸੰਵਿਧਾਨ ਰਚਿਆ।
ਹਾਂਜੀ।
ਸੰਵਿਧਾਨ ਇਸ ਕਰਕੇ ਰਚਿਆ ਸੀ ਕਿ ਮਾੜੇ ਬੰਦੇ ਦੀ ਸੁਣਵਾਈ ਹੋਊਗੀ, ਗਰੀਬ ਤੇ ਅੱਤਿਆਚਾਰ ਹੋਇਆ ਉਹਨੂੰ ਡੱਕਿਆ ਜਾਊਗਾ। ਹੁਣ ਜਿਹੜੇ ਬੰਦੇ ਅੱਜ ਬਾਬਾ ਸਾਹਿਬ ਦੀ ਫੋਟੋ ਲਾ ਕੇ ਸਿਰਫ ਫੋਟੋ ਤੇ ਰਾਜਨੀਤੀ ਕਰ ਰਹੇ ਆ ਨਾ, ਉਹਦੇ ਨਾਲ ਬਾਬਾ ਸਾਹਿਬ ਦੀ ਜਿਹੜੀ ਆ ਨਾ, ਜਿਵੇਂ ਕਹਿ ਦਈਏ, ਜਿਹੜੇ ਇਹੋ ਜਿਹੇ ਅਗੰਮੀ ਲੋਕ ਹੁੰਦੇ ਆ ਨਾ, ਉਹ ਮਰਦੇ ਨਹੀਂਗੇ, ਉਹ ਸਦਾ ਜੀਂਦੇ ਰਹਿੰਦੇ ਆ।
ਬਿਲਕੁਲ ਜੀ, ਬਿਲਕੁਲ।
ਉਹ ਰੂਹਾਂ ਪਵਿੱਤਰ ਹੁੰਦੀਆਂ, ਭਗਤ ਸਿੰਘ ਵਰਗੀਆਂ ਰੂਹਾਂ ਵੀ ਪਵਿੱਤਰ ਆ।
ਹਾਂਜੀ।
ਇਹ ਤਾਂ ਸਗੋਂ ਉਹਨਾਂ ਦੇ ਸਿਧਾਂਤਾਂ ਨੂੰ ਠੇਸ ਪਹੁੰਚਾ ਰਹੇ ਆ।
ਬਿਲਕੁਲ।
ਕਿਉਂਕਿ ਉਹਨਾਂ ਨੇ ਐਜੂਕੇਸ਼ਨ ਦੀ ਲੜਾਈ ਲੜੀ ਬਾਬਾ ਸਾਹਿਬ ਨੇ, ਉਹਨਾਂ ਨੇ ਲੋਕਾਂ ਦੇ ਬੱਚਿਆਂ ਨੂੰ ਝੋਲਾ, ਪੈਨ, ਕਾਪੀ, ਕਿਤਾਬ ਲੈ ਕੇ ਦਿੱਤੀ, ਪੜ੍ਹਨ ਲਈ ਤੋਰਿਆ। ਤੁਸੀਂ ਦੱਸੋ, ਪੰਜਾਬ ਸਰਕਾਰ ਨੇ 800 ਸਕੂਲ ਬੰਦ ਕੀਤਾ ਸੀ ਕੈਪਟਨ ਅਮਰਿੰਦਰ ਨੇ, ਭਗਵੰਤ ਮਾਨ ਨੇ ਉਹ 800 ਸਕੂਲ ਚਲਾਇਆ? ਜਿਹੜੇ ਪਹਿਲੇ ਸਿੱਖਿਆ ਕ੍ਰਾਂਤੀ ਜਿਹੜੀ ਲਿਆਂਦੀ, ਉਹਦੇ 'ਚ ਅੱਜ ਤੁਸੀਂ ਜਾ ਕੇ ਦੇਖ ਲਓ, ਸਿੱਖਿਆ ਕ੍ਰਾਂਤੀ ਕਿਤੇ ਲੱਭਦੀ ਹੈ?
ਅੱਜ ਫਿਰ ਜਿਹੜੀ ਪੰਜਾਬ ਦੀ ਵਿਕਾਸੀ ਦੀ ਗੱਲ ਸੀ, ਕੁਦਰਤ ਨੇ ਇੱਕ ਪੋਲ ਖੋਲ੍ਹੀ, ਕਿਉਂਕਿ ਜਦੋਂ ਕਹਿੰਦੇ ਕਹਿਰ ਹੁੰਦਾ ਨਾ ਧਰਤੀ ਤੇ, ਫਿਰ ਕੁਦਰਤ ਕਰੋਪ ਹੁੰਦੀ ਆ। ਅੱਜ ਹੜ੍ਹ ਆਏ ਆ, ਬੜੀ ਦੁੱਖ ਦੀ ਗੱਲ ਆ।
ਬਿਲਕੁਲ ਜੀ।
ਬੜਾ ਨੁਕਸਾਨ ਹੋ ਰਿਹਾ। ਜਿਸ ਤਨ ਲਾਗੇ ਸੋ ਤਨ ਜਾਣੇ, ਕੌਣ ਜਾਣੇ ਪੀਰ ਪਰਾਈ। ਜਿਨ੍ਹਾਂ ਦੇ ਟਰੈਕਟਰ ਰੁੜ੍ਹ ਗਏ, ਜਿਨ੍ਹਾਂ ਦੇ ਘਰ ਰੁੜ੍ਹ ਗਏ, ਜਿਨ੍ਹਾਂ ਦਾ ਮਾਲ ਰੁੜ੍ਹ ਗਿਆ, ਜਿਨ੍ਹਾਂ ਦੇ ਪਰਿਵਾਰਾਂ ਦਾ ਨੁਕਸਾਨ ਹੋ ਗਿਆ, ਉਹਨਾਂ ਨੂੰ ਤੇ ਪਤਾ ਵਾ, ਪਰ ਸਰਕਾਰਾਂ ਦੇ ਕੰਨ ਤੇ ਜੂੰ ਸਰਕੀ?
ਬਿਲਕੁਲ।
ਸਰਕਾਰਾਂ ਦੇ ਕੰਨ ਤੇ ਜੂੰ ਸਰਕੀ? ਮਤਲਬ ਕਿ ਲੀਡਰ ਬਣਾਏ ਇਸੇ ਕਰਕੇ ਜਾਂਦੇ ਆ, ਕਿਉਂਕਿ ਵੇਖੋ, ਇੱਕ ਘਰ ਚਲਾਉਣਾ ਹੋਵੇ ਨਾ, ਤੇ ਇੱਕ ਮੋਹਤਬਰ ਬੰਦਾ ਰੱਖਿਆ ਜਾਂਦਾ ਕਿ ਇਹ ਸਾਰਾ ਕਾਰਮੁਖਤਾਰੀ ਕਰੂਗਾ।
ਬਿਲਕੁਲ ਜੀ, ਬਿਲਕੁਲ।
ਔਰ ਇਹ ਪੰਜਾਬ ਚਲਾਉਣਾ ਤੇ ਪੰਜਾਬ ਵਾਸਤੇ ਕਾਰਮੁਖਤਾਰੀ ਲਈ ਕਿੰਨੇ ਬੰਦੇ ਦਿੱਤੇ ਹੋਏ ਆ? 117 ਦੀ ਵਿਧਾਨ ਸਭਾ ਵਾ। 117 ਐਮਐਲਏ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ, ਦੇਖਦੇ ਆ।
ਬਿਲਕੁਲ ਜੀ।
ਉਹਨਾਂ ਦੀ ਡਿਊਟੀਆਂ ਬਣਦੀਆਂ। ਪਰ ਮੈਨੂੰ ਦੱਸੋ ਵੀ 117 ਚੋਂ ਤੁਹਾਨੂੰ ਕਦੀ 17 ਹੀ ਨਜ਼ਰ ਆਏ ਹੋਣਗੇ, ਬਾਕੀ ਦੇ 100 ਕਿੱਥੇ ਗਿਆ?
ਬਿਲਕੁਲ ਜੀ। ਝਾਮਕਾ ਸਾਹਿਬ, ਵੇਖੋ, ਹੜ੍ਹਾਂ ਦੀ ਗੱਲ ਕੀਤੀ ਹੈ ਤੁਸੀਂ ਹੁਣ, ਫਿਰ ਇੱਕ ਗੱਲ ਜਿਹੜੀ ਘੁੰਮ ਘੁਮਾ ਕੇ ਫਿਰ ਉੱਥੇ ਸ਼ੇਰੇ ਪੰਜਾਬ ਤੇ ਆ ਟਿਕਦੀ ਆ। ਮੰਨ ਲਓ ਉਹ ਹੁੰਦਾ, ਜੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁੰਦਾ ਜਾਂ ਉਹਦੇ ਵਰਗਾ ਰਾਜ ਹੁੰਦਾ, ਤੇ ਇਹ ਕੀ ਸਥਿਤੀਆਂ ਇੱਦਾਂ ਦੀਆਂ ਰਹਿਣੀਆਂ ਸੀ ਫਿਰ?
ਵੇਖੋ ਜੀ, ਉਹਨੇ ਅਟਕ ਦਰਗਾਹ ਨੂੰ ਕਹਿ ਦਿੱਤਾ ਸੀ, "ਅਟਕ ਜਾ।" ਹਾਂ। ਉਹ ਕਹਿੰਦਾ ਹੁੰਦਾ ਸੀ ਨਾ, ਬਿਲਕੁਲ। ਕਹਿੰਦਾ ਸੀ, "ਅਟਕ ਜਾ," ਦਰਿਆ ਵੀ ਰੁਕ ਜਾਂਦੇ ਸੀ। ਬਿਲਕੁਲ। ਉਹ ਕਿਰਪਾ ਸੀ। ਉਹ ਅੱਜ ਵੀ ਕੋਈ ਬੰਦਾ, ਮੈਂ ਨਹੀਂ ਕਹਿੰਦਾ ਮੈਂ, ਤੁਸੀਂ ਉਹ ਸੋਚ ਲੈ ਕੇ ਚੱਲ ਪਓ, ਉਸ ਅਕਾਲ ਪੁਰਖ ਦੀ ਤਾਕਤ ਤੁਹਾਡੇ ਤੇ ਵੀ ਕਿਰਪਾ ਹੋ ਸਕਦੀ ਆ, ਹਾਂਜੀ। ਕਿਸੇ ਤੇ ਵੀ ਕਿਰਪਾ ਹੋ ਸਕਦੀ ਆ, ਪਰ ਉਹ ਕਿਰਪਾ ਲੈਣ ਦੀ ਅਸੀਂ ਚਾਅ ਹੀ ਨਹੀਂ ਆ। ਅਸੀਂ ਤਾਂ ਇਸ ਟਾਈਮ ਤੇ ਕਰਪਸ਼ਨ ਦੇ ਹੱਕ 'ਚ ਖਲੋਤੇ ਆ, ਅਸੀਂ ਤਾਂ ਇਸ ਟਾਈਮ ਤੇ ਫੋਟੋਆਂ ਦੇ ਉੱਤੇ ਰਾਜਨੀਤੀ ਕਰਨ ਤੇ ਖਲੋਤੇ ਆ, ਅਸੀਂ ਤਾਂ ਇਸ ਟਾਈਮ ਤੇ ਲੋਕਾਂ ਦੇ ਨਾਲ ਧੱਕਾ ਕਰਨ ਤੇ ਖਲੋਤੇ ਆ। ਮਤਲਬ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕੋਈ ਛੋਟੀ ਮੋਟੀ ਹਸਤੀ ਨਹੀਂ ਸੀ, ਛੋਟਾ ਮੋਟਾ ਉਹ ਇੱਕ ਹੈ ਨਹੀਂ ਸੀ। ਉਹਦੇ ਨਾਲ ਹਰੀ ਸਿੰਘ ਨਲੂਏ ਵਰਗੇ, ਬਿਲਕੁਲ। ਅਕਾਲੀ ਫੂਲਾ ਸਿੰਘ ਵਰਗੇ ਜਿਹੜੇ ਸਾਡੇ ਜਥੇਦਾਰ ਸੀ, ਦਰ ਖੈਬਰ ਦੇ ਦਰਵਾਜ਼ੇ ਬੰਦ ਕਰ ਦਿੱਤੇ ਹਰੀ ਸਿੰਘ ਨਲੂਏ ਵਰਗਿਆਂ ਨੇ। ਭਾਜੀ, ਜਿਹੜੇ ਮੁਗਲ ਕਿਸੇ ਕੋਲ ਨਹੀਂ ਡੱਕੇ ਜਾਂਦੇ, ਉਹ ਸਾਡਿਆਂ ਜਰਨੈਲਾਂ ਨੇ ਡੱਕੇ। ਬਿਲਕੁਲ। ਔਰ ਜਿਹੜੇ ਦਰਿਆਵਾਂ ਨੂੰ ਬੰਨ੍ਹ ਨਹੀਂ ਸੀ ਲੱਗਦੇ, ਉਹ ਸਾਡੇ ਹਰੀ ਸਿੰਘ ਨਲੂਏ ਦੇ, ਸੌਰੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਲੱਗੇ। ਅੱਜ ਪੰਜਾਬ ਨੂੰ ਹੜ੍ਹਾਂ ਨਾਲ ਕਿਉਂ ਪ੍ਰਭਾਵਿਤ ਕੀਤਾ ਗਿਆ? ਕਿਉਂਕਿ ਹੜ੍ਹ ਆਉਂਦੇ ਨਹੀਂ, ਹੜ੍ਹ ਲਿਆਂਦੇ ਜਾਂਦੇ ਆ। ਵੇਖੋ, ਸਰਕਾਰਾਂ ਦੇ ਹੱਥ, ਸਾਰੀ ਪੋਜੀਸ਼ਨ ਸਰਕਾਰਾਂ ਦੇ ਹੱਥ 'ਚ ਹੈ। ਬਿਲਕੁਲ। ਹੁਣ ਜਦੋਂ ਪਤਾ ਵਾ ਕਿ ਉੱਥੇ ਇੰਨੇ ਵੱਡੇ ਲੈਵਲ ਤੇ ਬਾਰਿਸ਼ ਹੋ ਰਹੀ ਆ, ਕਿ ਤੁਸੀਂ ਪਾਣੀ ਥੋੜ੍ਹਾ ਥੋੜ੍ਹਾ ਡੋਨੇਟ ਨਹੀਂ ਕਰ ਸਕਦੇ?
ਬਿਲਕੁਲ ਜੀ।
ਕਰ ਸਕਦੇ ਆ।
ਸਭ ਕੁਝ ਹੋ ਸਕਦਾ ਹੈ।
ਲੇਕਿਨ ਪ੍ਰੋਟੋਕੋਲ ਲੋਕਾਂ ਨੂੰ ਮਾਰਨ ਵਾਸਤੇ ਕੁਛ ਆ, ਆਪਣੇ ਬਚਾਅ ਵਾਸਤੇ ਕੁਛ ਆ, ਔਰ ਕਹਿਣ ਤੋਂ ਭਾਵ ਆ ਕਿ ਅਸੀਂ ਆਪਣੀ ਪਰਜਾ ਦੀ ਰਾਖੀ ਕਰਨ ਵਿੱਚ ਜਿਹੜਾ ਸਫਲ ਨਹੀਂ ਨਜ਼ਰ ਆਉਂਦੇ, ਕਿਉਂਕਿ ਉਹ ਹੜ੍ਹਾਂ ਦੀ ਮਾਰ ਜਦੋਂ ਲੋਕਾਂ ਤੇ ਪੈਂਦੀ ਹੈ ਤੇ ਉਹਦੇ 'ਚ ਸਰਕਾਰਾਂ ਵੀ ਜਿਹੜੀਆਂ ਵਾ ਕਿਤੇ ਨਾ ਕਿਤੇ ਦੇਣਦਾਰ ਆ।
ਬਿਲਕੁਲ ਜੀ, ਝਾਮਕਾ।
ਤਰਨ ਤਾਰਨ ਦੇ ਲੋਕ ਸਾਡੇ ਨਾਲ ਤੁਰ ਕੇ ਦੇਖਣ, ਅਸੀਂ ਗੁਰੂ ਅਰਜਨ ਦੇਵ ਮਹਾਰਾਜ ਦੀ ਨਗਰੀ 'ਚ ਗੁਰੂ ਸਾਹਿਬ ਦਾ ਅਸ਼ੀਰਵਾਦ ਲੈ ਕੇ ਔਰ ਇਹ ਜੰਗ ਲੜਾਂਗੇ। ਜੰਗ ਦੇ ਵਿੱਚ ਫਤਿਹ ਹੁੰਦੀ ਆ, ਕੀ ਹੁੰਦਾ ਵਾ, ਉਹ ਤਾਂ ਅਕਾਲ ਪੁਰਖ ਤੈਅ ਕਰੂਗਾ, ਪਰ ਜੰਗ ਵਿੱਚ ਜਦੋਂ ਲੜੀਏ ਫਿਰ ਬਹਾਨੇ ਨਹੀਂ ਬਣਦੇ, ਜੰਗ ਲੜੀ ਜਾਂਦੀ। ਅਸੀਂ ਇਹ ਜਿਹੜੀ ਆ ਜਿਮਨੀ ਚੋਣ ਦੀ ਜੰਗ ਜ਼ਰੂਰ ਲੜਾਂਗੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।